ਬੰਦਾ ਮੈਂ ਉੱਥੇ ਗਏ, ਮੈਂ ਕਿਹਾ ਮੈਨੂੰ ਟਰੈਕਟਰ ਪਸੰਦ ਹੈ ਨਹੀਂਗਾ, ਤੁਸੀਂ ਲੈਣਾ ਲੈ ਸਕਦੇ, ਮੇਰੇ ਨਹੀਂ।
ਹਾਂ ਹਾਂ।
ਕਹਿੰਦਾ ਉਹ ਕਹਿੰਦੇ ਚੱਲ ਬਾਈ ਮੁੜ ਇੱਥੇ ਆਏ ਘਰੇ, ਮੈਂ ਕਿਹਾ ਰੋਟੀ ਪਾਣੀ, ਕਹਿੰਦੇ ਕੁਛ ਨਹੀਂ ਖਾਣਾ, ਸਾਨੂੰ ਟਰੈਕਟਰ ਲੈ ਕੇ ਫੋਨ ਕਰਦੀ ਜਿੱਦਣ ਲੈ ਲਿਆ।
ਹੂੰ। ਅੱਛਾ, ਤੇ ਫਿਰ ਤੁਸੀਂ ਲੈ ਕੇ?
ਹਾਂ, ਉਹ ਆਈ ਉਹ ਜਿਹੜਾ ਟਰੈਕਟਰ ਨੀਲਾ ਇੱਥੇ ਖੜਾ ਜਿੱਦਣ ਸੇਵਕ ਬਾਈ ਨੇ ਵੀਡੀਓ ਕੀਤੀ ਆ, ਉਹ ਦੁਬਈ ਦੇ ਬੰਦੇ ਨੇ ਲਿਆ।
ਹੂੰ ਹੂੰ। ਠੀਕ ਹੈ।
ਉਹ ਮੈਨੂੰ 20,000 ਦਾ ਘਾਟਾ ਪੈਣਾ। ਉਹ ਟਰੈਕਟਰ ਪਾਵਰ ਸਟੀਅਰਿੰਗ ਕਰਾਉਣਾ ਖਲਿਆਰਤਾ।
ਕਿਉਂ? ਅੱਛਾ।
ਉਹ ਜਦੋਂ ਉਹਨੇ ਬੰਦੇ ਨੇ ਉਹ ਤੇਲ ਲੈਫਟ ਵਾਲਾ ਕੱਢਿਆ, ਕੋਈ ਖੋਲ੍ਹਣ ਵਾਸਤੇ ਪੈਪ ਜਦੋਂ ਖੋਲ੍ਹਦੇ ਆ ਤੇਲ ਵਾਲੀ, ਤੇਲ ਡੁੱਲਿਆ, ਉਹ ਕਹਿੰਦਾ ਤੇਲ ਹੀ ਬਹੁਤ ਗੰਦਾ।
ਹੂੰ ਹੂੰ।
ਟਰੈਕਟਰ ਵੇਚਿਆ ਹੋਇਆ ਸੀਗਾ।
ਅੱਛਾ।
ਹੁਣ ਮੈਨੂੰ ਐਂ ਸੀ ਯਾਰ ਜੇ ਮੈਂ ਉਵੇਂ ਉਹ ਤੇਲ ਵਾਲਾ ਟਰੈਕਟਰ ਦਿੰਨਾ ਤੇ ਅਗਲੇ ਨੇ ਕਹਿਣਾ ਬਾਈ ਯਾਰ ਤੈਨੂੰ ਪਤਾ ਤਾਂ ਸੀ।
ਵੀ ਤੂੰ ਚੀਜ਼, ਹਾਂ। ਵੀ ਕੰਮ।
ਅਸੀਂ ਚਲਾਈ ਗਏ, ਵੇਖਿਆ ਅਸੀਂ ਵੀ ਨਹੀਂ। ਜਦੋਂ ਉਹਨੇ ਉਹ ਕੱਢਿਆ ਪੈਪ ਲਾਉਣ ਵਾਸਤੇ, ਉਹ ਤੇਲ ਕੱਢਿਆ ਤੇ ਉਹ ਤੇਲ ਗੰਦਾ ਬਹੁਤ।
ਹੂੰ। ਅੱਛਾ।
ਉਹ ਹੁਣ ਉਹਦਾ ਤੇਲ ਜਮਾਂ ਨਵਾਂ ਪਾਇਆ, ਉਹਨੂੰ ਅਗਲੇ ਨੂੰ ਪਤਾ ਵੀ ਨਹੀਂ ਜਿਹਦਾ ਟਰੈਕਟਰ ਆ।
ਹੂੰ।
ਤੇ ਪਰ ਮੈਨੂੰ ਦੁਬਾਰਾ ਉਹ ਪਾਉਣ ਨੂੰ ਜੀ ਨਹੀਂ ਕੀਤਾ। ਚਲੋ ਬਹੁਤ ਕੁਛ ਕਰਨਾ ਮੈਂ।
ਚਲੋ, ਇਹ ਵੀਰ ਦੀ ਵੀਡੀਓ ਸਟਾਰਟ ਹੋ ਗਈ ਆ ਤੇ ਤੁਹਾਨੂੰ ਪਤਾ ਲੱਗ ਹੀ ਗਿਆ ਨਾ, ਇਹ ਵੀਰ ਕੋਲੇ ਨਾ ਅੱਜ ਆਪਾਂ ਆਏ ਨਿਰਭੈ ਵੀਰੇ ਕੋਲੇ। ਵੀਰੇ ਦੀਆਂ ਵੀਡੀਓ ਤੁਸੀਂ ਸੇਵਕ ਮਕੈਨੀਕਲ ਚੈਨਲ ਤੇ ਬਹੁਤ ਦੇਖੀਆਂ ਹੋਣੀਆਂ।
ਮਾਤਾ ਨੂੰ ਫੜਾਇਆ।
ਵੀਰਾ ਤੁਹਾਨੂੰ ਪਤਾ ਜਾਣਕਾਰੀ ਦਿੰਦੇ ਰਹਿੰਦੇ ਆ ਆਪਣੇ ਖੇਤੀਬਾੜੀ ਇੰਪਲੀਮੈਂਟਾਂ ਬਾਰੇ, ਖੇਤੀਬਾੜੀ ਦੇ ਟਰੈਕਟਰਾਂ ਬਾਰੇ, ਸੰਦ ਸੰਘੇੜੇ, ਸਾਰੇ ਕਾਸੇ ਬਾਰੇ। ਵੀਰੇ ਨੂੰ ਦੇਖਦੇ ਸੀ, ਮੈਂ ਵੀ ਦੇਖਦਾ ਹੁੰਦਾ ਸੀ ਤੇ ਮੈਂ ਕਿਹਾ ਚਲੋ ਵੀਰੇ ਦੇ ਦਰਸ਼ਨ ਕਰੇ ਜਾਣ ਤੇ ਵੀਰ ਤੋਂ ਆਪਾਂ ਵੀ ਜਿੰਨੀ ਕੁ ਜਾਣਕਾਰੀ ਹੋ ਸਕਦੀ ਹੈ ਆਪਾਂ ਵੀ ਤੁਹਾਡੇ ਨਾਲ ਸਾਂਝੀ ਕਰੀਏ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਜੀ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ ਜੀ। ਤੇ ਆਪਾਂ ਵੀਰੇ ਟਰੈਕਟਰ ਜਿਵੇਂ ਮੈਂ ਦੇਖਦਾ ਪਿਆ ਤੁਹਾਡੇ ਕੋਲੇ ਤਕਰੀਬਨ John Deere ਜ਼ਿਆਦੇ ਆ ਤੇ ਦੂਜੇ ਘੱਟ ਆ।
ਹਾਂ, ਆਪਣਾ ਨਾਂ ਵੀ John Deere ਵਾਲ ਕਰਕੇ ਤਾਂ ਹੀ ਪਿਆ।
ਹਾਂ, ਇਹਦਾ ਕੀ ਰਾਜ਼ ਆ?
ਹਾਂ, ਇਹ ਬਾਈ ਅਸੀਂ ਨਾ 2004 ਜਾਂ 5 ਚ ਨਾ ਸਾਡੇ ਗੁਰਦੁਆਰਾ ਸਾਹਿਬ ਸੇਵਾ ਲੱਗੀ ਸੀਗੀ ਤੇ ਟਰੈਕਟਰ ਨਾ ਛੱਪੜ, ਇੱਕ ਛੱਪੜ ਚੋਂ ਮਿੱਟੀ ਕੱਢ ਕੇ ਦੂਜਾ ਛੱਪੜ ਪੂਰਦੇ ਸੀ।
ਹਾਂਜੀ। ਠੀਕ ਹੈ ਵੀਰੇ।
ਤੇ ਉਹ ਉਮਰ ਵੀ ਆਪਣੀ ਉਹ ਜਿਹੀ ਹੁੰਦੀ ਆ ਵੀ ਸਾਡਾ ਤਕੜਾ, ਉਹ ਕਹਿੰਦਾ ਮੇਰਾ ਤਕੜਾ।
ਹਾਂ, ਹੁੰਦਾ ਹੀ ਆ ਜੋਸ਼ ਜਿਹਾ।
ਮੇਰੇ ਕੋਲੇ 98 ਮਾਡਲ ਸਵਰਾਜ ਸੀਗਾ ਤੇ ਉਹ ਟਰੈਕਟਰ ਜਿਹੜੇ 97 ਮਾਡਲ ਸੀ ਉਹ ਬਹੁਤ ਚੰਗੇ ਸੀ ਟਰੈਕਟਰ।
ਠੀਕ ਹੈ ਜੀ।
ਜਿਹੜਾ 98 ਮਾਡਲ ਸੀ ਨਾ, ਉਹਦਾ ਕੰਪਨੀ ਨੇ ਗੇਅਰ, ਲੋਕਾਂ ਦੇ ਕਹਿਣ ਤੇ ਚਾਹੇ ਕੰਪਨੀ ਦਾ ਕੋਈ ਨਾ ਫੰਡਾ ਹੋਊਗਾ, ਉਹਦਾ ਗੇਅਰ ਪਹਿਲਾ ਹਾਈ ਆਮ ਸਵਰਾਜਾਂ ਨਾਲੋਂ ਵੱਡਾ ਸੀ,
ਹੂੰ ਹੂੰ। ਪਹਿਲਾਂ ਵੱਡਾ ਕਰਤਾ।
ਪਹਿਲਾ ਵੱਡਾ ਸੀ ਆਮ ਸਵਰਾਜ ਨਾਲ।
ਹਾਂ।
ਜਦੋਂ ਖੇਤ ਵਾਹੁੰਦਾ ਸੀ ਉਹ ਅੱਧਾ ਗੇੜੇ ਦਾ ਫਰਕ ਪਾ ਜਾਂਦਾ ਸੀ ਤਿੰਨਾਂ ਕਿੱਲਿਆਂ ਤੇ ਕਰ, ਜਾਣੀ ਕਿ ਉਹਨੇ ਮੂਹਰੇ ਨਿਕਲ ਜਾਣਾ ਜੇ ਬਰਾਬਰ ਕਰਕੇ ਛੱਡਿਆ।
ਹਾਂਜੀ। ਠੀਕ ਹੈ ਜੀ।
ਤੇ ਦੂਜਾ ਗੇਅਰ ਉਹਦਾ ਕਿਸੇ ਕੰਮ ਦਾ ਨਹੀਂ ਸੀ, ਨਾ ਉਹ ਸੁਹਾਗਾ ਮਾਰਦਾ, ਨਾ ਕਲਟੀਵੇਟਰ, ਕੁਛ ਨਹੀਂ ਕਰਦਾ ਸੀ, ਬਾਹਲਾ ਵੱਡਾ ਸੀ, ਕੋਈ ਕੰਮ ਨਹੀਂ ਕਰਦਾ ਸੀ ਦੂਜੇ।
ਉਹ ਬਰਾਬਰ ਜੇ ਰਹਿ ਜਾਂਦਾ ਹੈ। ਅੱਛਾ, ਦੂਜਾ ਉਦੋਂ ਹੀ ਵੱਡਾ ਸੀਗਾ ਵੀ ਕਹਿਣ ਦਾ ਮਤਲਬ ਪਹਿਲੇ ਤੇ ਕੰਮ ਤਾਂ ਤਾਂ ਚੱਕਤਾ।
ਹਾਂ, ਉਹ ਇੱਥੇ ਸੇਵਾ ਲੱਗੀ ਸੀਗੀ ਤੇ ਟਰੈਕਟਰ ਮਿੱਟੀ ਤੇ ਲੱਗੇ, ਛੱਪੜ ਚੋਂ ਗਾਰਾ ਕੱਢਦੇ ਸੀ।
ਠੀਕ ਹੈ ਜੀ। ਹੂੰ।
ਤੇ ਉਹ ਮੇਰਾ ਵੀ ਸਵਰਾਜ ਲਾਇਆ ਇੱਕ ਟਰੈਕਟਰ ਗੁਰਦੁਆਰੇ John Deere ਆਇਆ ਵਾ ਸੀ।
ਠੀਕ ਹੈ ਜੀ।
ਇੱਕ ਤਾਂ ਉਹਨੂੰ ਮੌਤ ਪੈਂਦੀ ਸਵਰਾਜ ਨੂੰ, ਉਹ ਜਿਵੇਂ ਆਮ ਟਰੈਕਟਰ ਦੂਜੇ ਗੇਅਰ 'ਚ ਮਿੱਟੀ ਲੈ ਕੇ ਆਉਂਦੀ ਕੱਢ ਕੇ, ਇੱਕ ਤਾਂ ਉਹ ਪਿੱਛੇ ਰਹਿ ਗਿਆ, ਉਹ ਦੂਜੇ 'ਚ ਕੰਮ ਨਹੀਂ ਕਰਦਾ ਸੀ ਕੋਈ।
ਹਾਂਜੀ। ਹੂੰ।
ਇੱਕ ਜਦੋਂ ਰਾਹ 'ਚ ਗਿਆ, ਉਹ ਗੇਅਰ ਛੋਟਾ ਸੀਗਾ, ਤਿਲਕਣ ਸੀਗੀ। ਜਦੋਂ ਆਪਾਂ ਜ਼ਿਆਦਾ ਸਲਿੱਪ ਵਾਲੀ ਥਾਂ ਤੇ ਲੈ ਕੇ ਜਾਂਦੇ, ਜੇ ਵੱਡੇ ਗੇਅਰ 'ਚ ਟਰੈਕਟਰ ਜਾਂਦਾ, ਚੜ ਜਾਂਦਾ, ਮਰਦਾ ਜਿਉਂਦਾ।
ਹਾਂਜੀ।
ਜਦੋਂ ਉਹ ਸੌਖਾ ਇੰਜਣ ਫੇਰ ਸਲਿੱਪ ਮਾਰਦਾ ਤੁਰਿਆ ਜਾਂਦਾ।
ਹੂੰ ਹੂੰ।
ਉਹ ਰਾਹ 'ਚ ਜਾ ਕੇ ਵੀਰ ਗਿਆ ਤੇ ਮੇਰੇ ਮਗਰ John Deere ਆਉਂਦਾ ਸੀ।
ਅੱਛਾ।
ਮੈਂ ਜਿਹੜਾ ਕਿਰਾਇਆ ਛੱਡਿਆ, John Deere ਉਹ ਵੀ ਲੈ ਕੇ ਤਾਂ ਚੜ ਗਿਆ।
ਹੂੰ। ਅੱਛਾ, ਮੈਂ ਉਹਨੇ ਦੋਨੇ ਕੰਮ।
ਹਾਂ, ਮੈਂ ਇਹ ਚੰਗੀ ਗੱਲ ਕਹਿ ਲਾ ਚਾਹੇ ਮਾੜੀ ਆ, ਮੇਰੀ ਆਦਤ ਇਹੋ ਜਿਹੀ ਆ, ਜਦੋਂ ਕਿਸੇ ਚੀਜ਼ ਨੇ ਬੇਇੱਜ਼ਤੀ ਕਰਾਤੀ ਫਿਰ ਮੈਨੂੰ ਉਹ ਵਿਆਹ ਵਰਗੀ ਲੱਗਦੀ।
ਹਾਂ, ਦਿਮਾਗ 'ਚ ਰੜਕਣ ਲੱਗ ਗਈ।
ਮੈਂ ਉਹ ਧੋਤਾ ਵੀ ਨਹੀਂ, ਉਵੇਂ ਹੀ ਖਲਿਆਰਤਾ ਲਿਆ ਕੇ ਉਹ ਚੁੱਗੇ ਦੇ ਬੰਦੇ ਲੈ ਕੇ। ਮੈਂ ਅੱਗੇ ਵੀਡੀਓ 'ਚ ਵੀ ਦੱਸਿਆ ਸੀਗਾ, 98 ਮਾਡਲ ਸੀ, ਬਹੁਤ ਸਾਂਭਿਆ ਬਾਈ,
ਅੱਛਾ ਜੀ। ਠੀਕ ਹੈ ਜੀ। ਉਹ ਉਦਾਂ ਹੀ ਦੇਤਾ ਫਿਰ।
ਉਹ ਵੇਚਤਾ। ਉਦੋਂ ਤੋਂ ਹੀ ਮੈਂ ਟਰੈਕਟਰ, ਇੱਕ ਤੁਸੀਂ ਉਹ ਵੀਡੀਓ 'ਚ ਮੁੰਡਾ ਬੜਾ ਵਾਇਰਲ ਹੋਇਆ ਸੀਗਾ ਅੰਮ੍ਰਿਤਪਾਲ, ਦਿੱਲੀ ਧਰਨੇ ਤੇ ਉਹਦੇ ਸੱਟ ਵੱਜੀ ਸੀ, ਕਹਿੰਦਾ ਐਂ ਜਾਊਂ ਮੈਂ ਗਾਂਹ।
ਅੱਛਾ, ਹਾਂ।
ਉਹ ਆਪਣਾ ਰਿਸ਼ਤੇਦਾਰ, ਉਹਦੇ ਕੋਲੇ 2000 ਮਾਡਲ ਟਰੈਕਟਰ, ਉਹਦੇ ਪਿੰਡ 'ਚ ਹੀ 5-6 ਟਰੈਕਟਰ ਝਾੜੀ ਵਾਲੇ ਆ ਗਏ ਉਹਨੂੰ ਵੇਖ ਵੇਖ ਕੇ ਵੀ ਇਹ ਜਿਹੜਾ ਅੰਮ੍ਰਿਤਪਾਲ ਕੋਲੋਂ ਨਹੀਂ ਟੁੱਟਿਆ ਉਹ ਕਿਸੇ ਤੋਂ ਨਹੀਂ ਟੁੱਟ ਸਕਦਾ।
ਠੀਕ ਹੈ ਜੀ।
ਇਹ ਫਿਰ ਉਹ ਉਹਦੇ ਕਰਕੇ ਹੀ ਲੈ ਲਿਆ। ਸਾਡੇ ਕੋਲੇ ਇੱਕ 97 ਮਾਡਲ ਸਵਰਾਜ ਰਹਿ ਗਿਆ, ਆਪਣੇ ਫੋਨ ਫੜੀ, 97 ਮਾਡਲ ਸਵਰਾਜ ਰਹਿ ਗਿਆ, ਉਹ ਨਹੀਂ, ਉਹ ਦੂਜਾ ਜੀ 855 ਜੀ।
ਹਾਂ, ਹੋ ਰਿਹਾ। ਸਰ ਚੜ੍ਹਦੀ ਜੀ।
ਉਹ ਜਦੋਂ ਅਸੀਂ ਦੋ ਤੂੜੀ ਵਾਲੇ ਰੀਪਰ ਸੀ ਜੋ ਇਕੱਠੇ ਚਲਾਉਂਦੇ ਸੀ, ਜਿਹੜਾ John Deere ਸੀਗਾ ਇਹ ਉਹਦੇ ਨਾਲੋਂ ਇੱਕ ਹੀ ਰਹਿੰਦਾ ਸੀ, ਡੀਜ਼ਲ ਖਰਚਾ ਅੱਧਾ ਖਾਂਦਾ ਸੀ, ਤੂੜੀ ਉਹਦੇ ਨਾਲ ਵੱਧ।
ਹੂੰ। ਯਾਰ ਡੀਜ਼ਲ ਤੋਂ ਗੱਲ ਫਿਰ ਮੈਂ ਲਿਆਉਣ ਲੱਗਿਆ, John Deere ਤਾਂ ਬਦਨਾਮ ਹੀ ਇਸੇ ਗੱਲੋਂ ਆ ਵੀ John Deere ਤੇਲ ਬਹੁਤ ਖਾਂਦਾ।
ਬਈ ਤੁਸੀਂ ਨਾ ਜੀ ਜਿਹੜੇ ਬੰਦਿਆਂ ਕੋਲੇ 5 ਤੋਂ ਪਹਿਲਾਂ ਪਹਿਲਾਂ ਵਾਲੇ ਮਾਡਲ, John Deere 2000 model, 2001 model, ਇੱਥੇ ਆਪਾਂ ਕਿਸੇ ਕਿਸੇ ਨਾਲ ਕੋਈ ਬਹਿਸ ਨਹੀਂ, ਕਿਸੇ ਨੂੰ ਕੋਈ ਚੰਗੀ ਮਾੜੀ ਨਹੀਂ ਕਹਿੰਦੇ, ਹਰ ਇੱਕ ਦਾ ਟਰੈਕਟਰ ਅਗਲੇ ਲਈ ਉਹ ਸੋਨਾ ਹੈ।
ਹਾਂਜੀ। ਨਹੀਂ ਨਹੀਂ, ਆਪਣਾ ਸਭ ਵਧੀਆ ਸੋਹਣਾ।
ਪਰ ਆਪਣੇ ਆਪਾਂ ਲੈ ਕੇ ਚੱਲ ਸਕਦੇ ਹਾਂ। ਇੱਥੇ ਮੁੰਡਾ ਆਪਣਾ ਮਿੱਤਰ ਹੀ ਆ, ਬਹੁਤ ਟਾਈਮ ਅਸੀਂ ਵਾਹੀ ਵੀ ਇਕੱਠੀ ਕੀਤੀ ਹੈ, ਮਿਲਣ ਵਰਤਨ ਵੀ ਪੂਰਾ।
ਹਾਂਜੀ।
ਉਹ ਬੰਦਾ ਗੱਲ ਨਹੀਂ ਕਹਿੰਦਾ ਹੁੰਦਾ, ਜੇ ਕਿਸੇ ਦਾ ਬੰਦੇ ਦਾ ਤੁਸੀਂ ਵੇਖਣਾ ਵੀ ਇਹ ਚੰਗਾ ਕਿ ਮਾੜਾ, ਸਲਮਾਨ ਖਾਨ ਦਾ ਡੈਡੀ ਨਹੀਂ ਕਹਿੰਦਾ ਹੁੰਦਾ ਵੀ ਉਹਦਾ ਜਿਹੜਾ ਨੌਕਰ ਆ ਵੇਖ ਲਓ ਕਿੰਨਾ ਪੁਰਾਣਾ ਤੇ ਉਹਦਾ ਦੋਸਤ ਵੇਖ ਲਓ ਕਿੰਨਾ ਪੁਰਾਣਾ।
ਹੂੰ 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 ਹੂੰ।
ਅਮਨੇ ਉਰੇ ਆਈ।
ਵੀ ਇੱਥੋਂ ਪਤਾ ਲੱਗ ਜੂ।
ਹਾਂ, ਅਸੀਂ ਜਦੋਂ ਤੋਂ ਸੁਰਤ ਸੰਭਾਲੀ ਆ, ਨਿੱਕੇ ਨਿੱਕੇ ਹੁੰਦੇ ਸੀ ਉਦੋਂ ਦੇ ਇਕੱਠੇ ਰਹਿੰਦੇ ਆ। ਮੇਰੀ ਫੋਟੋ ਬਣੀ ਬਾਈ ਦੀ।
ਅੱਛਾ
ਅਸੀਂ ਤਿੰਨ ਜੇ ਦੋਸਤ ਸੀਗੇ, ਇੱਕ ਦੀ ਡੈਥ ਹੋ ਗਈ ਆ ਗੋਪੀ। ਅਸੀਂ ਬਹੁਤ ਇਕੱਠੇ, ਜਾਣੀ ਕਿ ਜਿਹੜੇ ਮਾੜਿਆਂ ਰਾਵਾਂ ਚੰਗਿਆਂ ਤੇ ਇਕੱਠੇ ਹੋ ਕੇ ਇਹਨਾਂ ਨੂੰ ਸੰਭਾਲ ਲਿਆ ਕਈਆਂ ਥਾਵਾਂ ਤੇ ਇਹੋ ਜਿਹੀਆਂ ਜਿੱਥੇ ਇਹਨਾਂ ਨੇ ਮੈਨੂੰ ਰੋਕਣਾ।
ਅੱਛਾ। ਇਦੋਂ ਗਾਂਹ ਤਾਂ ਗੱਲ ਹੀ ਖਤਮ ਹੈ ਨਾ। ਸਟਾਰਟਿੰਗ ਤੋਂ ਕਹਿਣ ਦਾ ਮਤਲਬ ਤੁਸੀਂ ਇਕੱਠੇ ਹੋ,
ਹਾਂ ਹਾਂ ਉੱਥੇ ਜਾਵੜੀ ਉਹ ਨਾ, ਜਦੋਂ ਆਪਾਂ ਗੱਲ ਤੇ ਸੀਗੇ ਉਹ ਤੇ ਤੇਲ ਖਾਣ ਵਾਲੀ ਤੇ, ਉਹਨਾਂ ਕੋਲੇ ਇੱਕ 17 ਮਾਡਲ John Deere, ਇੱਕ 2001 ਮਾਡਲ।
ਉਹ ਗੱਲ ਫਿਰ। ਹਾਂਜੀ ਹਾਂਜੀ। ਠੀਕ ਹੈ ਜੀ।
ਉਹ 2001 ਮਾਡਲ ਨੂੰ ਤੇ ਉਹਨੂੰ 17 ਮਾਡਲ ਨੂੰ ਇਕੱਠੇ ਚਲਾਉਂਦੇ ਆ।
ਹੂੰ।
ਜਿਹੜਾ 17 ਮਾਡਲ ਆ ਉਹਦੀ ਇੰਨੀ ਕੁ ਮੋਡੀਫਿਕੇਸ਼ਨ ਕਰਾ ਲਈ ਉਹਨਾਂ ਨੇ ਵੀ ਇਹ ਡੀਜ਼ਲ ਘੱਟ ਖਾਵੇ, ਉਹ ਇੱਕ ਮਾਡਲ ਦੇ ਬਰਾਬਰ ਨਹੀਂ ਜਾਂਦਾ।
ਅੱਛਾ।
ਸਾਰੀ ਦਿਹਾੜੀ ਚ ਉਹਨੇ 10 ਲੀਟਰ ਦਾ ਫਰਕ ਪਾਉਣਾ ਹੀ ਪਾਉਣਾ।
ਪਾਉਣਾ ਹੀ ਪਾਉਣਾ।
ਹਾਂ, ਜੇ ਕਿਸੇ ਨੇ ਆ ਕੇ ਵੇਖਣਾ ਵਿਖਾ ਸਕਦੇ ਆ।
ਜਿੰਨਾ ਕੁ। ਹਾਂ
17 ਮਾਡਲ ਨਾਲ 2001 ਮਾਡਲ ਨਾਲੇ ਪੁਰਾਣਾ, ਉਹ ਲੇਜ਼ਰ ਤੇ ਲਾ ਲਓ, ਉਹਨੂੰ ਤੂੜੀ ਵਾਲੀ ਮਸ਼ੀਨ ਤੇ ਲਾ ਲਓ, ਉਹਨੂੰ ਵੱਡੀ ਤੇ ਲਾ ਲਓ, ਉਹਨੂੰ ਰੂਟਾਵੇਟਰ ਤੇ ਲਾ ਲਓ, ਜਿਹੜੇ ਤੇ ਮਰਜ਼ੀ ਲਾ ਲਓ, ਉਹ ਡੀਜ਼ਲ ਘੱਟ ਖਾਂਦਾ,
ਹਾਂ। ਹੂੰ। ਪੁਰਾਣੇ ਘੱਟ ਖਾਂਦੇ, ਨਵੇਂ ਜ਼ਿਆਦਾ ਖਾਂਦੇ।
ਘੱਟ ਖਾਂਦੇ। ਹੁਣ ਵਾਲਾ ਸਵਰਾਜ ਨਾਲ ਕੋਈ ਨਹੀਂ। ਮੈਂ 97 98 ਦੀ ਗੱਲ ਕਰਦਾ, 97 98 ਮਾਡਲ ਨਾਲ ਦੋ ਕੈਨੇ ਡੀਜ਼ਲ ਦੇ ਰੱਖਦੇ ਸੀ ਜੀ, ਉਹ 15 20 ਟਰਾਲੀਆਂ ਬਣਾਉਂਦਾ ਸੀ। ਇਹ 17 18 ਟਰਾਲੀਆਂ ਬਣਾ ਕੇ ਇਹ ਚ 10 ਲੀਟਰ ਤੇਲ ਹੁੰਦਾ ਹੀ ਘਰੇ ਆ ਜਾਂਦਾ ਸੀ।
ਠੀਕ ਹੈ।
ਇੱਕ ਤਾਂ ਟੈਂਕ ਥੋੜਾ ਜਿਹਾ ਵੱਡਾ ਹੋ ਗਿਆ ਤੇਲ।
ਹੂੰ।
ਹੁਣ ਗੂਗਲ ਪੇ ਤੇ ਆਪਾਂ ਨੂੰ ਪੈਸੇ ਦਿੰਦੇ ਨੂੰ ਦੁੱਖ ਘੱਟ ਹੁੰਦਾ, ਜਦੋਂ ਜੇਬ ਚੋਂ ਦੇਣੇ ਹੋਣ ਉਦੋਂ ਔਖਾ ਨਾ। ਜਦੋਂ ਕੈਨਾ ਪਾਉਣਾ ਪੈ ਗਿਆ ਤੁਹਾਨੂੰ ਐਂ ਲੱਗਣਾ ਵੱਧ ਖਾਂਦਾ ਇਹ।
ਵੀ ਜਾਨ ਨਿਕਲ ਜਾਣੀ।
ਇੱਕ ਤਾਂ ਇਹਦੇ ਲੈ ਕੇ ਨਹੀਂ ਜਾਣਾ ਪੈਂਦਾ, ਸਾਫ ਸਫਾਈ ਦਾ ਬਹੁਤ ਘੱਟ ਔਖਾ ਸੀ। ਤੁਸੀਂ ਪੰਪ ਤੇ ਗਏ ਆ, ਪੰਪ ਤੇ ਸਿੱਧਾ ਡੀਜ਼ਲ ਪੈ ਜਾਣਾ।
ਹੂੰ ਹੂੰ।
ਜਿਹੜਾ ਟਰੈਕਟਰ 55 ਲੀਟਰ ਦੀ ਟੈਂਕੀ ਸੀ ਉਹਦੀ, 55 60 ਦੀ, ਉਹਨੇ ਦੋ ਵਾਰਾਂ ਤੇਲ ਪਾਉਣਾ ਪਿਆ, ਦੋ ਵਾਰਾਂ ਢੱਕਣ ਖੋਲਾਂਗੇ, ਦੋ ਵਾਰਾਂ ਪੀਕ ਲਿਬੜੀ ਆ ਉਹਨਾਂ
ਹਾਂਜੀ। ਹੂੰ। ਝੰਜਟ ਦੁੱਗਣਾ
ਉਹ ਪੈਣਾ ਹੀ ਪੈਣਾ ਫਰਕ, ਜਿੰਨੇ ਵਾਰੀ ਢੱਕਣ ਜਿੰਨਾ ਮਰਜ਼ੀ ਬਚਾ ਕੇ ਖੋਲ ਲਓ।
ਪੈਣਾ। ਤੂੜੀ ਵਾਲੀ ਤੇ ਤਾਂ ਵੀਰੇ ਵੈਸੇ ਹੀ ਖਾਸ ਕਰਕੇ।
ਹਾਂ, ਉਹ ਉਸ ਟਾਈਮ ਤੇ ਉਹਦੇ ਨਾਲ ਤੇਲ ਘੱਟ ਖਾਂਦਾ ਸੀ ਉਹ 97 98 ਨੂੰ।
ਠੀਕ ਹੈ ਜੀ।
ਹੁਣ ਇਹਦੇ ਨਾਲੋਂ ਘੱਟ ਖਾ ਸਕਦਾ ਸਵਰਾਜ, ਉਹਦੇ ਨਾਲ ਨਹੀਂ ਗੱਲ ਕਰਦੇ।
ਉਹਦਾ ਕੋਈ ਮਤਲਬ ਉਹਦਾ।
ਇਹ ਟਰੈਕਟਰ 2000 ਚ ਲੈ ਕੇ 24 ਸਾਲ ਹੋ ਗਏ।
ਹੂੰ ਹੂੰ।
24 ਸਾਲਾਂ ਚ ਇਹ ਟਰੈਕਟਰ ਸਾਡੀ ਗਲਤੀ ਕਰਕੇ ਖਰਾਬ ਹੋਇਆ। ਅੱਜ ਤੱਕ ਇਹਦੀ ਗਲਤੀ ਨਾਲ ਇਹ ਕਦੇ ਖਰਾਬ ਨਹੀਂ ਹੁੰਦਾ।
ਇਹਦਾ ਉਹੀ ਆਪਾਂ ਉੱਥੇ ਹੀ ਆਉਣੇ, ਇਹਦਾ ਅੱਜ ਤੱਕ ਕੀ ਚੇਂਜ ਕਰਿਆ ਤੇ ਤੁਹਾਡੀ ਗਲਤੀ ਨਾਲ ਕੀ ਚੇਂਜ ਹੋਇਆ?
ਇਹਦੇ ਤੇ ਨਹੀਂ ਗੱਲ ਕਰਦੇ, ਇਹ ਤਾਂ ਉਹ ਜਿਹੜਾ 2000 ਮਾਡਲ ਆ, ਉਹ ਮਸ਼ੀਨ ਤੇ ਹੁੰਦਾ।
ਅੱਛਾ, ਉਹ ਦੂਸਰਾ।
ਉਹਦਾ ਨਾ ਫਿਲਟਰ, ਮਗਲੈਲ ਫਿਲਟਰ ਜਿਹੜਾ ਹੁੰਦਾ ਸੀਗਾ, ਉਹ ਮੁੰਡਾ ਕੱਸਿਆ ਤੇ ਹੱਥ ਨਾਲ ਜਿਵੇਂ ਆਪਾਂ ਲਾ ਕੇ ਨਾਲ ਛੱਡਤਾ, ਔਰਲੇ ਪਾਸੇ ਕੰਪਿਊਟਰ ਵਾਲਾ ਟੈਚੀ ਰੱਖ ਲਿਆ ਉਹਨੇ, ਇਧਰਲੇ ਪਾਸੇ ਪੈਰਦਾਨ ਤੇ, ਉਹ ਉਹਨੂੰ ਤੇਲ ਡੁੱਲਦਾ ਦਿਸਿਆ ਹੀ ਨਹੀਂ।
ਹੂੰ। ਠੀਕ ਹੈ ਜੀ। ਹਾਂ ਹਾਂ। ਪਤਾ ਹੀ ਨਹੀਂ ਲੱਗਿਆ ਉਹਨੂੰ।
ਹਾਂ, ਇਹ ਨਾ ਇਹਦੀ ਆਹ ਕੈਪ, ਆਹ ਚੀਜ਼ ਲਾ ਦਿਓ, ਆ ਇੱਥੇ ਜਿੰਦਾ ਲੱਗਦਾ ਕਰ ਦਿਓ ਇਹਨੂੰ, ਜੇ ਕੁਛ ਹੋ ਜੇ ਮੈਂ ਦੇਣਦਾਰ ਆ।
ਠੀਕ।
ਇਹਨੂੰ ਮੌਤ ਪੈਣੀ ਜਦੋਂ ਇਹਦਾ ਤੇਲ ਕੋਈ ਹੋਰ ਪੈ ਗਿਆ।
ਹਾਂ।
ਹੁਣ ਤਾਂ ਟਰੈਕਟਰ ਸਾਰੇ ਨਵੇਂ ਆ, ਜੈਟ ਬ੍ਰੇਕ ਹੀ ਤੇਲ ਆਉਂਦਾ ਉਹਦੇ ਨਾਲ।
ਹੂੰ। ਯਾਰ ਵੀਰੇ, ਨਵਿਆਂ ਦਾ ਵੀ ਲਾ ਲਓ ਤੁਸੀਂ, ਆਪਾਂ John Deere ਦੇ ਨਾਲ, John Deere ਜਿਵੇਂ ਹੁਣ ਕਿਸੇ ਕੋਲ ਵੀ ਟਰਾਲੀ ਹੈ, ਹੋਰ ਕਿਸੇ ਮਾਡਲ ਨਾਲ ਟਰਾਲੀ ਚੱਕ ਸਕਦੇ ਹਾਂ ਵੀ ਤੇਲ ਜਿਵੇਂ ਟਰਾਲੀ ਦਾ ਜੇ 1-2 ਲੀਟਰ ਵੀ ਰਲਦਾ ਉਹ।
ਹਾਂ, ਜੈਟ ਬ੍ਰੇਕ ਹੋਵੇ ਕੋਈ ਚੱਕਰ ਨਹੀਂ, ਜਿਹਦੀਆਂ ਟਰੈਕਟਰ ਦੀਆਂ ਤੇਲ 'ਚ ਬ੍ਰੇਕਾਂ ਉਹਦੇ ਨਾਲ ਚੱਕ ਸਕਦੇ, ਕੋਈ ਚੱਕਰ ਨਹੀਂ ਕਿਸੇ ਨਾਲ ਵੀ।
ਹਾਂਜੀ। ਕਿਸੇ ਨਾਲ ਵੀ।
ਜਿਹਦਾ ਤੇਲ ਬ੍ਰੇਕਾਂ ਵਾਲਾ ਤੇਲ ਆ, ਜਿਵੇਂ ਆਪਾਂ ਕਹਿੰਦੇ ਸਵਰਾਜ ਪਹਿਲਾਂ ਬਾਹਰ ਸੀ ਬ੍ਰੇਕ ਉਹਦੀ, ਤੇ ਉਹਦੇ ਨਹੀਂ।
ਹਾਂ ਹਾਂ।
ਇੱਕ ਫਾਰਮ ਟਰੈਕ ਦੇ ਮੇਰੇ ਹਿਸਾਬ ਨਾਲ ਮਗਲੈਲ ਆਉਂਦਾ ਮਗਰ, ਉਹਦੇ ਨਾਲ ਨਹੀਂ। ਜਿਹੜੇ ਜੈਟ ਬ੍ਰੇਕ ਤੇਲ ਪੈਂਦਾ ਮਗਰ, ਉਹਦੇ ਨਾਲ ਚੱਕ ਸਕਦੇ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਉਹਦੇ ਨਾਲ ਕੋਈ ਚੱਕਰ ਨਹੀਂ, ਕਿਉਂਕਿ ਨਾਲੇ ਕਹਿ ਦਿੰਦੇ ਆ ਨਾ ਵੀ ਇਹਦੇ 'ਚ ਤੇਲ ਹੋਰ ਪੈਂਦਾ, ਉਹਦੇ 'ਚ ਹੋਰ, ਜੇ ਕੋਈ ਥੋੜਾ ਬਹੁਤਾ ਰਲਦਾ ਕੋਈ ਚੱਕਰ।
ਪਹਿਲਾਂ ਆਪਾਂ ਹੋਰ ਕਹਿ ਸਕਦੇ, ਹੁਣ ਨਹੀਂ। ਹੁਣ ਤਾਂ ਜਿਹਦੀ ਤੇਲ 'ਚ ਬ੍ਰੇਕ ਆ ਗਈ ਉਹੀ ਗ੍ਰੇਟ ਪੈਣਾ।
ਸਾਰਿਆਂ 'ਚ ਸੇਮ ਹੀ ਹੈ
ਹਾਂ, ਜਿਹੜੇ ਜ਼ਿਆਦਾਤਰ ਮਿੱਟੀ ਮੁੱਟੀ ਦਾ ਕੰਮ ਕਰਦੇ ਉਹ John Deere ਚ ਆਮ ਤੇਲ ਹੀ ਪਾਈ ਜਾਂਦੇ, ਕੋਈ ਦਿੱਕਤ ਨਹੀਂ।
ਵੀ ਚੱਲਦਾ ਵਧੀਆ।
ਹਾਂ, ਕੰਪਨੀ ਦਾ ਫੰਡਾ ਰੱਖਿਆ ਹੋਇਆ ਕੋਈ ਨਾ ਕੋਈ। ਕੰਪਨੀ ਵਾਲੀ ਜਿਹੜੀ ਚੀਜ਼ ਆ ਉਹ ਤੇਲ 'ਚ ਕੁਛ ਕੁੰਡੀ ਰੱਖਦੇ ਆ, ਕੁਛ ਰੱਖਦੇ।
ਹੂੰ
ਜਿਹੜੀ John Deere ਦੀ ਕਲੱਚ ਪਲੇਟ ਕੰਪਨੀ ਦੀ ਹੋਈ, ਉਹਦਾ ਤੇ ਬਾਹਰੋਂ ਲਈ ਦਾ ਭਾਵੇਂ ਸੇਮ ਕੰਪਨੀ ਦੀ ਲੈ ਲਿਓ, ਉਹਦਾ ਫਰਕ ਰਹਿਣਾ ਹੀ ਆ, ਉਹ ਤੇਲ ਦੇ ਗ੍ਰੇਡ ਦਾ ਹੀ ਫਰਕ ਰਹਿਣਾ।
ਹੂੰ ਹੂੰ ਇਹ ਇਹ ਗੱਲ ਤਾਂ ਆਪਾਂ ਸ਼ਾਇਦ ਅੱਗੇ ਵੀਡੀਓ ਚ ਮਾ ਵੀਰ ਨੇ ਵੀ ਦੱਸੀ ਸੀ, ਉਹ ਕਹਿੰਦੇ ਨਹੀਂ ਦਿੰਦੇ ਸਮਾਨ ਅਸੀਂ, ਜੇ ਬਾਹਰ ਜੇ ਕੋਈ ਹੋਏਗਾ ਉਹਦਾ 19 21 ਦਾ ਫਰਕ ਹੋਊਗਾ ਹੀ ਹੋਊ, ਵੀ ਉਹ ਸੇਮ ਨਹੀਂ ਹੋਊ।
ਹਾਂ, ਹੋਣਾ ਹੀ ਹੋਣਾ। ਮੈਂ ਉਹ ਟਰੈਕਟਰ ਦਾ ਤੇਲ John Deere ਦਾ ਬਦਲਿਆ ਸੀ, ਇਹ ਸੈੱਲ ਤੋਂ ਲੈਂਦਾ, ਸੈੱਲ ਕੰਪਨੀ ਤੋਂ ਲੈਂਦਾ ਤੇਲ, ਜਿਹਦਾ ਬਲਬ ਜਿਹਾ ਨਹੀਂਗਾ ਲੋਗੋ, ਉਹ ਤੋਂ ਲੈਂਦਾ ਤੇਲ John Deere ਜ਼ਿਆਦਾਤਰ।
ਹੂੰ। ਅੱਛਾ ਜੀ। ਹਾਂ ਹਾਂ, ਆਪਾਂ ਦੇਖਦੇ ਹਾਂ ਐਡ ਉਹਦੀ। ਹੂੰ।
ਮੈਂ ਉਹ ਸਾਰਾ ਸੈੱਲ ਦਾ ਲੈ ਕੇ ਇਹ ਚ ਪਾਤਾ ਸੀ ਇਸੇ ਨੰਬਰ ਦਾ, ਪਰ ਇਹਦੀ ਪਾਵਰ ਸਟੀਅਰਿੰਗ ਦੀ ਕਟਾਈ 'ਚ ਬਹੁਤ ਫਰਕ ਰਿਹਾ ਸੀ ਸਪੀਡ ਦਾ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ।
ਠੀਕ। ਹੂੰ। ਵੀ ਪਹਿਲਾਂ ਨਾਲੋਂ ਪਹਿਲਾਂ।
ਪਹਿਲਾਂ ਇਹਦੀ ਜਿਵੇਂ ਹੁਣ ਸਟਾਰਟ ਕੀਤਾ ਟਰੈਕਟਰ ਆਪਣਾ, ਨਾਲ ਹੀ ਪਾਵਰ ਸਟੀਅਰਿੰਗ ਕੰਮ ਕਰਨ ਲੱਗ ਗਿਆ।
ਹਾਂਜੀ।
ਉਹ ਟਰੈਕਟਰ ਦੇ ਮੇਰਾ ਵਹਿਮ ਆ ਚਾਹੇ ਕੁਛ ਕਹਿ ਲਓ, ਉਹ 15-20 ਸਕਿੰਟ ਪਾਵਰ ਸਟੀਅਰਿੰਗ ਖਾਲੀ ਚੱਲਦਾ ਸੀ, ਫਿਰ ਥੋੜੇ ਟਾਈਮ ਬਾਅਦ ਸਹੀ ਹੋ ਜਾਂਦਾ ਸੀ।
ਹੂੰ। ਕਹਿਣ ਦਾ ਮਤਲਬ ਏਜੰਸੀ ਵਾਲੇ ਫਿਰ ਵੀ ਕੋਈ ਨਾ ਕੋਈ ਉਹਨਾਂ ਦੇ ਗੱਲ ਤੇਲ 'ਚ ਕੁਝ ਹੈਗਾ ਸੀ, ਹਨਾ?
ਆਪਾਂ ਨੂੰ ਅੰਗਰੇਜ਼ੀ ਦੇ ਸ਼ਬਦ ਘੱਟ ਆਉਂਦੇ ਆ, ਆਪਾਂ ਉਸ ਤਰੀਕੇ ਨਾਲ ਨਹੀਂ ਦੱਸ ਸਕਦੇ।
ਹੂੰ।
ਆਪਾਂ ਜੱਟੂ ਭਾਸ਼ਾ 'ਚ ਜਿਹੜੀ ਲੋਕਾਂ ਦੇ ਸਮਝ ਆਉਣ ਵਾਲੀ ਗੱਲ ਉਵੇਂ ਦੱਸ ਸਕਦਾ ਵੀ ਕੰਪਨੀ ਕੋਈ ਕੁੰਡੀ ਰੱਖਦੀ ਆ, ਚਾਹੇ ਉਹ ਕੋਈ ਵੀ ਆ।
ਚਾਹੀਦਾ ਵੀ ਐਂ ਹੀ ਆ। ਹਾਂ ਹਾਂ ਹਾਂ, ਰੱਖਦੀ ਆ।
ਇਹਦੀ ਲੁੱਕ ਦੀ ਕਲੱਚ ਪਲੇਟ ਆਉਂਦੀ ਆ, ਜੇ ਤੁਸੀਂ ਕੰਪਨੀ ਚੋਂ ਲੈਂਦੇ ਆ ਤੇ ਬਾਹਰ ਵਾਲੀ ਦਾ 19-21 ਦਾ ਫਰਕ ਹੈਗਾ ਹੀ ਹੈਗਾ।
ਜਿੰਨਾ ਮਰਜ਼ੀ ਆਪਾਂ ਕਹਿ ਦਈਏ ਬ੍ਰਾਂਡ ਸੇਮ ਆ ਆ ਆ, ਫਰਕ ਰਹਿਣਾ ਹੀ ਰਹਿਣਾ।
ਹਾਂ, ਰਹਿਣਾ ਹੀ ਰਹਿਣਾ।
ਠੀਕ ਹੈ।
ਇਹ ਟਰੈਕਟਰ ਸੇਮ ਸਾਰਾ ਕੰਮ ਕਰਾ ਕੇ ਚਲਾਉਣਾ ਹੋਵੇ, ਨਾਲ ਇਹਦੇ ਹੋਰ ਅਦਰ ਕੰਪਨੀ ਕੋਈ ਚਲਾਉਣੀ ਹੋਵੇ, ਉਹ ਉਦੋਂ ਨੂੰ ਤਿੰਨ ਵਾਰਾਂ ਵਰਕਸ਼ਾਪ ਤੇ ਜਾ ਵੜੂਗਾ।
ਹੂੰ ਹੂੰ। ਓਕੇ।
ਹਾਂ, ਇਹ ਐਂ ਨਹੀਂਗਾ ਨਾ ਇਹ ਥੱਲੇੋਂ ਖੜਾ ਵੇ ਲੋ ਜਮਾਂ, ਕਿਤੇ ਤੌਂਕਾ ਨਹੀਂ ਸਿੱਟਣਾ ਇਹਨੇ, ਕਿਤੇ ਕੋਈ ਲੀਕੇਜ ਨਹੀਂ।
ਹੂੰ।
ਬਸ ਇਹ ਇਹਦੀ ਸੰਭਾਲ ਕਰੀ ਚੱਲ ਤੇ ਇਹ ਤੁਹਾਡੀ ਸੰਭਾਲ।
ਹਾਂ, ਇਹ ਤੁਹਾਡੀ ਵੈਸੇ ਵੀ ਇੱਕ ਸ਼ਾਟ ਬਹੁਤ ਚੱਲਿਆ, ਦੁਬਾਰਾ ਰਿਪੀਟ ਕਰਨਾ ਕਿ ਨਹੀਂ?
ਹਾਂ ਹਾਂ ਹਾਂ, ਪਿੰਡ ਚ ਤਾਂ ਤਕੜਾ ਹੀ ਨਹੀਂ, ਉਹ ਹੁਣ ਹੌਲੀ ਹੌਲੀ ਆਪਾਂ ਸਿਆਣੇ ਹੁੰਦੇ ਜਾਂਦੇ ਨਾ। ਨਹੀਂ, ਆਪਾਂ ਕਾਹਤੋਂ ਕਿਸੇ ਦਾ ਮਨ ਜਿਹਦੇ ਨਾਲ ਦੁਖਦਾ ਉਹ ਗੱਲ ਨਹੀਂ ਕਰਨੀ।
ਚਲੋ, ਨਹੀਂ ਨਹੀਂ, ਦੁਖਦੇ ਦੀ ਗੱਲ ਨਹੀਂ, ਨਹੀਂ ਨਹੀਂ, ਉਹਦੇ ਤੇ ਚੰਗਾ ਹੀ ਕਿਹਾ ਸੀਗਾ, ਤੁਹਾਨੂੰ ਹੋਰ ਕੋਈ ਯਾਦ ਆ ਗਿਆ ਹੋਣਾ, ਉਹਦੇ ਤੇ ਚੰਗਾ ਹੀ ਕਿਹਾ ਸੀਗਾ।
ਆ ਜਾ ਛਾਵੇਂ ਆ ਜਾ, ਛਾਵੇਂ। ਅੱਛਾ ਠੀਕ ਹੈ, ਠੀਕ ਹੈ। John Deere, ਹਾਂ, ਇੱਕ John Deere ਵਾਲਾ ਇੱਕ ਜ਼ਿਆਦਾ ਵਾਇਰਲ ਹੋਇਆ ਸੀ ਨਾ ਪਿੰਡ ਚੋਂ ਤਾਂ ਤਕੜਾ ਹੀ ਆ, ਉਹ ਪਹਿਲਾਂ ਜ਼ਿਆਦਾ ਵਾਇਰਲ।
ਹਾਂ ਹਾਂ ਹਾਂ
ਇਹ ਹੁਣ ਵਾਲਾ John Deere ਤਾਂ ਚੀਜ਼ ਮੇਰਾ ਬਾਪੂ ਕਹਿੰਦਾ ਹਾਂ ਤਿੰਨ ਪੀੜ੍ਹੀਆਂ ਬੁੱਢੀਆਂ ਕਰ ਦੂ।
ਹਾਂ, ਵੀ ਤਿੰਨ ਪੀੜ੍ਹੀਆਂ। ਹਾਂ।
ਇਹ ਆ ਇੱਥੇ ਆਮਣਾ ਖੜਾ, ਇਹਦੇ ਮੈਨੂੰ ਨਹੀਂ ਪਤਾ ਇਹਦੇ ਕਿੰਨਵੀਂ ਜੋੜੀ ਲੱਗ ਗਈ।
ਹਾਂਜੀ। ਅੱਛਾ।
ਹਾਂ, ਅਸੀਂ ਜਦੋਂ ਕਰਾ ਲਿਆ ਸੀਗਾ, ਇਹ ਇੱਕ ਸੀਜ਼ਨ ਦੀ ਵੀ ਜੋੜੀ ਖਾਂਦਾ ਰਿਹਾ।
ਹਾਂਜੀ। ਇੱਕ ਸੀਜ਼ਨ ਦਾ ਵੀ?
ਹਾਂ
ਵੀ ਤੁਸੀਂ ਵਧੀਆ ਕਹਿਣ ਦਾ ਮਤਲਬ।
ਹਾਂ, ਇੰਨਾ 2 9 10 ਤੇ 11 ਅਸੀਂ ਇੱਕ ਜੋੜੀ ਵੀ ਘਸਾਉਂਦੇ ਰਹੇ ਹਾਂ, ਪੂਰੀ ਨਵੀਂ ਲਾ ਕੇ ਵੀ ਘਸਾ ਦਿੰਦਾ ਸੀ ਟਾਇਰ।
ਹੂੰ।
ਵੀ ਤੁਸੀਂ ਇੰਨਾ ਚਲਾ ਦਿੰਦੇ ਸੀ।
ਹਾਂ, ਹੁਣ ਇਹਦੇ ਮੇਰੇ ਹਿਸਾਬ ਨਾਲ 16 17 ਦੇ ਲੱਗੇ ਵੇ ਟਾਇਰ।
ਮਾੜੇ ਵੀਰਾਂ ਨੂੰ ਦੱਸ ਦਿਓ, ਕਈ ਵੀਰਾਂ ਨੇ ਆਪਾਂ ਨੂੰ ਪੁੱਛਣਾ ਵੀ ਇੰਨਾ ਚਲਾਉਂਦੇ ਕਿਵੇਂ ਰਹੇ, ਵੀ ਸੀਜ਼ਨ ਤਾਂ ਥੋੜੇ ਦਿਨਾਂ ਤੇ ਹੁੰਦਾ, ਉਦੋਂ ਲੰਬਾ।
ਲੇਜ਼ਰ ਲੈਵਲ ਤੇ ਚੱਲਦੇ। ਉਦੋਂ ਬਹੁਤ ਸੀਗਾ।
ਇਹ ਕਿੰਨੇ ਸਨ ਦੀ ਗੱਲ ਆ?
ਹਾਂ, 9, 10 ਤੇ 11, 3 ਸਾਲ।
ਬਹੁਤ ਸਮੇਂ ਦੀ ਗੱਲ ਆ, ਉਦੋਂ ਤਾਂ ਤੂੰ ਘਸ ਜਾਂਦੀ ਉਹ।
ਆਹ ਨਹੀਂ ਵੇਖਿਆ ਨਾ ਪਰ।
ਹਾਂ, ਆਹ ਚੀਜ਼ ਨਾ ਮੈਂ ਪਹਿਲਾਂ ਵੀਡੀਓ ਤੋਂ ਸਟਾਰਟਿੰਗ ਤੋਂ ਵੀਰੇ ਦੇ ਹੱਥ 'ਚ ਵੀ ਆ, ਇਹਦੇ ਬਾਰੇ ਮੈਨੂੰ ਨਹੀਂ ਨੌਲੇਜ, ਸ਼ਾਇਦ ਤੁਹਾਨੂੰ ਵੀ ਨਾ ਹੋਵੇ, ਕਿਉਂਕਿ ਇਹ 8-9 ਦੀ ਆ।
ਹਾਂ ਹਾਂ, ਇਹ 9 8 ਚ ਲਿਆ ਸੀ ਕਰਾ ਆਪਾਂ ਆਪਣੇ ਨਾਲ ਮਿਲੇ।
ਇਹਦੇ ਬਾਰੇ ਦੱਸਿਓ ਆਪਣੇ ਵੀਰਾਂ ਨੂੰ ਵੀ ਪਤਾ ਲੱਗਦਾ ਵੀ ਚੀਜ਼ ਬਲਾ ਹੈ ਕੀ ਆ।
ਇਹ ਨਾ ਮੈਂ ਦੁਬਾਰਾ ਫੇਰ ਇਹ ਜੇ ਕੋਈ ਬੰਦਾ ਵੀਡੀਓ ਸੁਣ ਕੇ ਕਰ ਵੀ ਦਿੰਦਾ ਉਹ ਮੈਂ ਲੈ ਕੇ ਆਉਣਾ ਫੁੱਟ ਇੱਕ ਵਾਰੀ।
ਹਾਂਜੀ ਹਾਂਜੀ, ਲਿਓ। ਅੱਜ ਤੁਹਾਨੂੰ ਨਾ ਗੁਨਾਹ ਵਾਲੀਆਂ ਕੀ ਕਹਿੰਦੇ ਹੁੰਦੇ ਗੱਲਾਂ ਉਹ ਹੀ ਦੱਸਣੀਆਂ ਬਿਲਕੁਲ।
ਆ ਨਾ।